جیہڑے ਸਾਡੇ ਕਈ ਐਸੇ ਵੀ ਆ ਜਿਹੜੇ ਸਾਡੇ ਕਹਿ ਰਹੇ ਆ ਵੀ ਤੋੜਨ ਤੇ ਲੱਗੇ ਆ, ਹਲੇ ਵੀ ਲੱਗੇ ਆ, ਹਜੇ ਵੀ ਮੱਤ ਨਹੀਂ ਆਈ, ਹਜੇ ਵੀ ਚੱਜ ਸੂਰ ਨਹੀਂ ਆਇਆ, ਸਬਕ ਨਹੀਂ ਆਇਆ, ਵੀ ਹਜੇ ਵੀ ਉਹ ਜਿਹੜੇ ਨਖੇੜਨ ਤੇ ਹੀ ਲੱਗੇ ਹੋਏ। ਬਹਾਨਾ ਨਹੀਂ ਜਿੱਦਾਂ ਲਾ, ਉਹ ਬਹਾਨੇ ਤੋਂ ਮੈਨੂੰ ਜਿੱਦਾਂ ਨਾ ਕੋਈ ਜਨਾਨੀ ਬੰਦਾ ਬੈਠੇ, ਚੰਗੇ ਭਲੇ ਸਲੂਕ ਨਾਲ ਰਹਿ ਰਹੇ। ਅੱਛਾ। ਤੇ ਬੈਠੇ ਬੈਠੇ ਨਾ ਐਵੇਂ ਜਨਾਨੀ ਨਾਲ ਮਨ ਚ ਆਇਆ ਤੇ ਉਹਨੂੰ ਪੱਜ ਨਾਲ ਪੁੱਛਣ ਲੱਗੀ, ਕਹਿੰਦੀ ਵੀ ਵਿਆਹ ਤੋਂ ਪਹਿਲਾਂ ਵੀ ਕੋਈ ਹੈ ਸੀ ਤੇਰੀ ਵਾਕਫੀਅਤ ਕਿਸੇ ਕੁੜੀ ਨਾਲ ਕਿਸੇ? ਅੱਛਾ। ਹੈਂ, ਵੀ ਤੂੰ ਕਿਸੇ ਨੂੰ ਕਹਿੰਦਾ ਸੀ ਮੇਰਾ ਇਹਦੇ ਨਾਲ ਵਿਆਹ ਹੋ ਜਾਏ, ਕੋਈ ਏਦਾਂ ਦਾ? ਉਹ ਕਹਿੰਦਾ ਕੋਈ ਨਹੀਂ। ਕਹਿੰਦੀ ਵੀ ਕਿਸੇ ਸੀਰੀ ਵਿੱਚ, ਰਿਸ਼ਤੇਦਾਰੀ ਵਿੱਚ? ਉਹ ਕਹਿੰਦਾ ਕੋਈ ਨਹੀਂ। ਤੇ ਉਹ ਕਹਿੰਦਾ ਵੀ ਕਿਤੇ ਯੂਨੀਵਰਸਿਟੀ ਕਾਲਜ ਵਿੱਚ? ਉਹ ਕਹਿੰਦਾ ਬੰਦਾ ਪੱਕਾ ਚੀੜਾ ਸੀ। ਉਹ ਕਹਿੰਦਾ ਕੋਈ ਨਹੀਂ ਉੱਥੇ ਵੀ। ਫੇਰ ਉਹਨੇ ਪੁੱਛਿਆ ਪੱਜ ਨਾਲ, ਕਹਿੰਦੀ ਵੀ ਕੋਈ ਫਿਲਮਾਂ ਦੇ ਵਿੱਚ ਕੋਈ ਅਦਾਕਾਰ ਹੋਵੇ, ਕੋਈ ਡਰਾਮਿਆਂ 'ਚ ਹੋਵੇ, ਪਸੰਦ ਤੈਨੂੰ ਹੋਵੇ।
ਵੀ ਪਸੰਦ ਹੋਵੇ ਤੈਨੂੰ।
ਉਹ ਕਹਿੰਦਾ ਕੋਈ ਨਹੀਂ ਫਿਲਮਾਂ ਡਰਾਮਿਆਂ 'ਚ। ਕਹਿੰਦਾ ਮੈਂ ਛੇ ਕੁ ਸਾਲ ਦਾ ਸੀ ਤੇ ਉਦੋਂ ਨਾ ਇੱਕ ਕੁੜੀ ਦੰਦਾਂ ਦੇ ਪਾਊਡਰ ਦੀ ਮਸ਼ਹੂਰੀ ਦਿੰਦੀ ਸੀ ਤੇ ਉਹ ਮੈਨੂੰ ਚੰਗੀ ਕਹਿੰਦਾ ਲੱਗਦੀ ਸੀ। ਮੁੜ ਕੇ ਕਹਿੰਦਾ ਮੈਂ ਵੱਡਾ ਹੋ ਗਿਆ, ਮੁੜ ਕੇ ਉਹ ਮਸ਼ਹੂਰੀ ਆਣਾ ਹਟ ਗਈ ਤੇ ਉਹ ਹੁਣ ਪਤਾ ਨਹੀਂ ਖਬਰੇ ਕਿੱਥੇ ਦੀ ਗਈ। ਲੈ ਜਨਾਨੀ ਨੇ ਇੰਨੀ ਗੱਲ ਹੋਈ, ਉਹ- ਉਹ ਚੰਗੇਰ ਮੰਗੇਲ ਕੇ ਮਾਰੀ। ਕਹਿੰਦੀ ਤਾਂ ਹੀ ਚੌਵੀ ਘੰਟੇ ਮੋਬਾਈਲ 'ਚ ਵੜਿਆ ਰਹਿਣਾ, ਉਹਨੂੰ ਲੱਭਦਾ।
ਉਹਨੂੰ ਲੱਭਦਾ।
ਹੈਂ? ਤੂੰ ਟੀਵੀ ਬਹਾਨਾ ਕੀ, ਉਹ ਗਈ ਗੁਸਲਖਾਨੇ ਦੇ ਵਿੱਚ ਜਾ ਕੇ ਦੰਦਾਂ ਦੁੰਦਾਂ ਦੇ ਬੁਰਸ਼ ਚੱਕ ਕੇ ਉਹ ਮਾਰੇ।
ਬਹਾਨਾ ਲੱਭਣਾ।
ਕਹਿੰਦਾ ਅੱਜ ਤੋਂ ਬਾਅਦ ਇੱਥੇ ਕਹਿੰਦੀ ਵੀ ਕੋਈ ਦੰਦ ਨਹੀਂ ਸਾਫ਼ ਕਰੂ।